ਹਾਂਜੀ ਬਈ ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਅੱਜ ਖੜੇ ਸੀ ਲਹਿਰੇ, ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਆਹ ਜਿਹੜਾ ਰੋਡ ਹੈ, ਇਹ ਹੈਗਾ ਪਾਤੜਾਂ ਰੋਡ। ਸਤੀਸ਼ ਦੀ ਡੈਰੀ ਆ ਸਾਹਮਣੇ ਬਿਲਕੁਲ। ਆਹ ਪਾਤੜਾਂ ਰੋਡ ਨੂੰ ਜਾ ਅ, ਪਾਤੜਾਂ ਨੂੰ ਜਾ ਰਿਹਾ ਰੋਡ, ਤੇ ਇਧਰੋਂ ਇਹ ਲਹਿਰੇ ਗਾਗੇ ਦੇ ਵਿੱਚੋਂ ਆ ਰਿਹਾ, ਤੇ ਉਹ ਰੋਡ ਸਾਹਮਣੇ ਇਸ ਸਾਈਡ ਤੋਂ ਲਹਿਰਾ ਗਾਗਾ ਤੇ ਇਧਰ ਨੂੰ ਰੋਡ ਜਾ ਰਿਹਾ ਜਾਖਲ ਨੂੰ। ਤੇ ਆਹ ਪਾਤੜਾਂ ਵਾਲੇ ਰੋਡ ਦੇ ਸਤੀਸ਼ ਦੀ ਡੈਰੀ ਦੇ ਬਿਲਕੁਲ ਸਾਹਮਣੇ ਇੱਕ ਆ ਮਿਸਤਰੀ ਆ ਬਾਈ। ਬਾਈ ਦਾ ਨਾਮ ਬੱਬੂ ਮੋਟਰ ਗੈਰਜ ਤੇ ਕਾਰ ਵਾਸ਼ਿੰਗ। ਆਹ ਬਾਈ ਦਾ ਨਾਮ ਹੈ ਬੱਬੂ ਮੋਟਰ ਗੈਰਜ ਤੇ ਕਾਰ ਵਾਸ਼ਿੰਗ। ਇੱਥੇ ਹਰ ਤਰ੍ਹਾਂ ਦੀਆਂ ਗੱਡੀਆਂ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ, ਜਿਵੇਂ ਕਿ ਮਕੈਨੀਕਲ ਤੇ ਏਸੀ ਸਰਵਿਸ ਹੋ ਗਿਆ, ਵਾਸ਼ਿੰਗ ਹੋ ਗਿਆ, ਡਰਾਈ ਕਲੀਨ। ਬਾਈ ਦਾ ਮੋਬਾਈਲ ਨੰਬਰ ਵੀ ਇੱਥੇ ਲਿਖਿਆ ਹੋਇਆ। ਮੋਬਾਈਲ ਨੰਬਰ ਹੈਗਾ, ਨਾਮ ਬੱਬੂ, ਤਿਹੱਤਰ ਪੰਜ ਸੌ ਚੁਰੰਜਾ ਪੰਤਾਲੀ ਅੱਠ ਸੌ ਦਸ। ਲਿਫਟਿੰਗ ਦਾ ਖਾਸ ਪ੍ਰਬੰਧ ਆ, ਉਹ ਆਪਾਂ ਦੇਖਦੇ ਹਾਂ ਲਿਫਟਿੰਗ ਵਾਲਾ ਕੀ ਚੱਕਰ ਹੈ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਬਾਈ ਕੋਲੇ ਨਾ ਹਰ ਵਾਰੀ ਗੱਡੀ ਲੈ ਕੇ ਆਉਣਾ, ਮੈਨੂੰ ਲਗਭਗ ਤਿੰਨ ਸਾਲ ਹੋ ਗਏ ਇੱਥੇ ਗੱਡੀ ਲੈ ਕੇ ਆਉਂਦੇ ਨੂੰ, ਤੇ ਬਾਈ ਇੰਨਾ ਤਸੱਲੀ ਬਖਸ਼ ਕੰਮ ਕਰਦੇ ਆ। ਤਾਂ ਅੱਜ ਸੋਚਿਆ ਮੈਂ, ਬਾਈ ਕਹਿੰਦਾ ਆਪਣਾ ਵੀ ਵੀਡੀਓ ਜ਼ਰੂਰ ਪਾਓ ਬਾਈ, ਤੇ ਕੋਈ ਗੱਲ ਨਹੀਂ, ਸਾਡੀ ਵੀ ਗੱਲ ਕਰ ਦਿਓ, ਆਪਣੇ ਕੋਲੇ ਮਿੱਤਰ ਪਿਆਰੇ ਜੇ ਤੁਹਾਡੇ ਕੋਈ ਦੋਸਤ ਮਿੱਤਰ ਆ ਜਾਣਗੇ। ਤਿੰਨ ਸਾਲ ਤੋਂ ਮੈਂ ਗੱਡੀ ਦਾ ਕੰਮ ਕਰਾ ਰਿਹਾ ਬਾਈ ਕੋਲੇ। ਆ ਵਾਸ਼ਿੰਗ ਦਾ ਪੂਰਾ ਵਧੀਆ ਕੰਮ ਆ, ਕਿੰਨੀਆਂ ਗੱਡੀਆਂ ਤੁਸੀਂ ਖੜੀਆਂ ਦੇਖ ਸਕਦੇ ਹੋ। ਵੱਡੀ ਗੱਲ ਇਹ ਆ, ਸੀ ਇੱਥੇ ਵੱਡੀਆਂ ਵੱਡੀਆਂ ਗੱਡੀਆਂ ਖੜੀਆਂ ਦੇਖੀਆਂ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਬਾਈ ਕੰਮ ਕਰਦਾ ਆ। ਵੀ ਹੁਣ ਵੀ ਤੁਸੀਂ ਲਾ ਲਓ ਪੰਜ ਛੇ ਗੱਡੀਆਂ ਲਾਈਨ 'ਚ ਨੇ, ਪਰ ਪਹਿਲਾਂ ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋਗੇ, ਫੋਨ ਕਰਕੇ ਹੀ ਆਓ ਤਾਂ ਸਭ ਤੋਂ ਵਧੀਆ ਗੱਲ ਹੈ। ਤਾਂ ਇੱਥੇ ਹੁਣ ਬਾਈ ਨਾਲ ਗੱਲ ਵੀ ਕਰਵਾਉਂਗਾ। ਤੇ ਜਿਹੜਾ ਇੱਥੇ ਕੰਮ ਹੈ ਬੜੇ ਲੰਮੇ ਸਮੇਂ ਤੋਂ ਕੀਤਾ। ਮੈਂ ਬਾਈ ਨੂੰ ਪੁੱਛਿਆ, ਬਾਈ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਕਹਿੰਦਾ ਬਾਈ ਬਹੁਤ ਸਾਲ ਹੋ ਗਏ, ਛੋਟਾ ਜਿਹਾ ਸੀ ਮੈਂ ਤਾਂ ਉਦੋਂ ਦਾ ਕੰਮ ਕਰਨ ਲੱਗਿਆ। ਤੇ ਹੁਣ ਬਾਈ ਦਾ ਜਿਹੜਾ ਕੰਮ ਹੈ ਆਪਣਾ, ਪਹਿਲਾਂ ਸੰਗਰੂਰ ਸੀਗਾ ਤੇ ਹੁਣ ਲਹਿਰਾ ਗਾਗਾ ਦੇ ਵਿੱਚ ਹੈ। ਤੇ ਲਹਿਰਾ ਗਾਗਾ ਦੇ ਵਿੱਚ ਵੀ ਉਹ ਕੰਮ ਹੈ ਕਿ ਜਿਹੜਾ ਕਿਸੇ ਕੋਲੇ ਲਹਿਰੇ ਗਾਗੇ ਦੇ ਵਿੱਚ ਹੈ ਨਹੀਂ ਉਸ ਤਰੀਕੇ ਦਾ ਕੰਮ। ਕਈ ਵਾਰੀ ਤਾਂ ਇਹ ਹੋ ਜਾਂਦਾ, ਕਹਿੰਦਾ ਬਾਈ ਮੈਂ ਉਰੇ ਆ ਪਹਿਲਾਂ ਮੁੰਡੇ ਖੜੇ ਸੀ ਬਾਹਰ, ਗੱਡੀ ਲੈ ਗਏ ਹੁਣੇ ਕੱਢ ਕੇ, ਉਹ ਗੱਲਾਂ ਕਰ ਰਹੇ ਸੀ, ਕਹਿੰਦੇ ਬਾਈ ਅਸੀਂ ਪਿਛਲੇ ਚਾਰ ਦਿਨਾਂ ਤੋਂ ਦੇਖਿਆ ਸੀਗਾ, ਜਿੰਨਾ ਚਿਰ ਬਾਈ ਕਿਸੇ ਕੰਮ ਤੇ ਗਿਆ ਹੋਇਆ ਸੀ, ਅਸੀਂ ਓਨਾ ਟਾਈਮ ਗੱਡੀ ਦਾ ਕੰਮ ਨਹੀਂ ਕਰਵਾਇਆ। ਮੈਂ ਕਿਉਂ ਬਾਈ? ਕਹਿੰਦੇ ਕੰਮ ਚਾਹੇ ਥੋੜ੍ਹਾ ਹੋਵੇ, ਚਾਹੇ ਪੰਜ ਦਾ, ਚਾਹੇ ਪੰਜ ਸੌ ਦਾ, ਚਾਹੇ ਪੰਜ ਹਜ਼ਾਰ ਦਾ, ਪਰ ਕਹਿੰਦੇ ਕੰਮ ਅਸੀਂ ਇਸੇ ਬਾਈ ਤੋਂ ਕਰਾਉਣਾ ਹੁੰਦਾ ਗਾ। ਤਾਂ ਹੁਣ ਮੈਂ ਉਹ ਮਿਸਤਰੀ ਨਾਲ ਵੀ ਬਾਈ ਨਾਲ ਗੱਲ ਜ਼ਰੂਰ ਕਰਾਂ। ਬਾਈ ਕੰਮ ਲੱਗੇ ਹੋਏ ਆ, ਵੈਸੇ ਤਾਂ ਕੰਮ ਛੁੱਟ ਨਾ ਜਾਵੇ ਬਾਈਆਂ ਦਾ। ਤੇ ਆ ਲਓ ਤੁਹਾਨੂੰ ਦਿਖਾ ਰਹੇ ਆ। ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਅਸੀਂ ਲਹਿਰੇ ਦੇ ਵਿੱਚ ਨਾ ਪਹਿਲਾਂ ਸਾਰੇ ਗੇੜੇ ਦਿੱਤੇ ਹੋਏ ਆ, ਸੰਗਰੂਰ ਵੀ ਅਸੀਂ ਜਾਂਦੇ ਰਹੇ ਪਹਿਲਾਂ, ਜਾਖਲ ਵੀ ਜਾਂਦੇ ਰਹੇ, ਪਰ ਆਹ ਲਹਿਰੇ ਦੇ ਵਿੱਚ ਆ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ ਨਾ, ਆਹ ਇਹ ਲਹਿਰੇ ਦੇ ਵਿੱਚ ਬਾਈ ਕਹਿੰਦਾ ਕੱਲਾ ਮੇਰੇ ਕੋਲ ਹੀ ਲੱਗੀ ਹੋਈ ਆ। ਇਹਦਾ ਕਾਰਨ ਇਹ ਆ, ਜਦੋਂ ਵੀ ਆਪਾਂ ਗੱਡੀਆਂ ਦਾ ਕੰਮ ਕਰਾਉਂਦੇ ਆ, ਕਈ ਵਾਰੀ ਨਾ ਇੱਕ ਟੋਆ ਜਿਹਾ ਬਣਿਆ ਹੁੰਦਾ ਹਨਾ, ਅਸੀਂ ਦੇਖਿਆ ਗਾ ਮਿਸਤਰੀਆਂ ਕੋਲੇ, ਉਹ ਟੋਏ ਦੇ ਵਿੱਚ ਵੜ ਕੇ ਵਿਚਾਰੇ ਕੰਮ ਕਰਦੇ ਜਾਂ ਥੱਲੇ ਕੱਪੜਾ ਵਿਛਾ ਕੇ ਲਿਮਕੇ ਹਨਾ। ਆਹ ਚੀਜ਼ ਦੇਖੋ, ਗੱਡੀ ਪੂਰੀ ਦੀ ਪੂਰੀ ਉੱਪਰ ਟੰਗੀ ਪਈ ਆ ਤੇ ਆਹ ਥੱਲੋਂ ਗੱਡੀ ਦਾ ਨਟ ਨਟ ਦਿਖ ਰਿਹਾ, ਬਾਈ ਆਹ ਕੰਮ ਕਰੀ ਜਾਂਦੇ ਆ ਹਨਾ। ਪੂਰਾ ਹਰ ਪ੍ਰਕਾਰ ਦੀ ਜਿਹੜੀ ਸਹੂਲਤ ਆ ਬਾਈ ਕੋਲੇ। ਅਸੀਂ ਜਿੰਨੇ ਟਾਈਮ ਹੁਣ ਤੱਕ ਕੰਮ ਕਰਾਉਂਦੇ ਰਹੇ ਆ, ਇੰਨਾ ਕੁ ਵਧੀਆ ਕੰਮ ਕੀਤਾ ਬਾਈ, ਕਦੇ ਕੋਈ ਪ੍ਰੋਬਲਮ ਹੀ ਨਹੀਂ ਆਈ ਹੈਗੀ। ਅਸੀਂ ਜਦੋਂ ਵੀ ਆਈ ਦਾ ਫੋਨ ਕਰ ਦਈਦਾ, ਬਸ ਸਰਵਿਸ ਹੋਣੀ ਹੈ ਇਕੱਲੀ, ਹੋਰ ਕੁਝ ਵੀ ਨਹੀਂ। ਆ ਬਾਈ ਮਿਸਤਰੀ ਨਾਲ ਵੀ ਆਪਾਂ ਗੱਲ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਠੀਕ ਹੋ?
ਬਹੁਤ ਵਧੀਆ। ਕਿੱਦਾਂ ਫਿਰ ਕੰਮ ਕਾਰ ਆਪਣਾ ਕਦੋਂ ਤੋਂ ਸ਼ੁਰੂ ਕੀਤਾ ਹੈ?
ਬਹੁਤ ਟਾਈਮ ਹੋ ਗਿਆ ਵੀਰੇ, ਛੋਟੀ ਉਮਰ 'ਚ ਲੱਗ ਗਈ ਕੰਮ ਦਾ।
ਅੱਛਾ, ਤੇ ਜੇ ਆਪਾਂ ਕਹੀਏ, ਆਪਾਂ ਗੱਡੀਆਂ ਦੇਖੋ ਹੁਣ ਬਹੁਤ ਪ੍ਰਕਾਰ ਦਾ ਗੱਡੀਆਂ ਦੀ ਨਾ ਬਹੁਤ ਮਹਾਨਤਾ ਹੋ ਗਈ ਆ, ਇੰਨੀਆਂ ਗੱਡੀਆਂ ਹੋ ਗਈਆਂ ਅੱਜ ਕੱਲ੍ਹ ਹਨਾ।
ਹਾਂਜੀ ਹਾਂਜੀ।
ਕਿਹੜੀ ਕਿਹੜੀ ਗੱਡੀ ਦਾ ਆਪਣੇ ਕੋਲੇ ਕੰਮ ਹੋ ਜਾਂਦਾ?
ਸਾਰੀ ਗੱਡੀਆਂ, ਸਾਰੀ ਕੰਪਨੀ ਦਾ ਕੰਮ ਕਰਦੇ ਆ ਵੀਰੇ।
ਜਿਹੜੀ ਮਰਜ਼ੀ ਹੋਵੇ,
ਕੋਈ ਮਰਜ਼ੀ ਹੋਵੇ, ਆਲ ਰਾਊਂਡਰ।
ਔਰ ਮੰਨ ਲਓ ਹੁਣ ਜਿਵੇਂ ਆਪਣੇ ਏਰੀਏ 'ਚ ਨਾ ਫੋਰਚੂਨਰ ਦਾ ਬੜਾ ਚਾਅ, ਥਾਰ ਦਾ ਬੜਾ ਚਾਅ ਲੋਕਾਂ ਨੂੰ ਹਨਾ, ਫੋਰਚੂਨਰ ਥਾਰ ਦਾ ਵੀ ਕੰਮ ਹੋ ਜਾਊਗਾ।
ਫੋਰਚੂਨਰ ਦੇ ਸਾਰੇ ਗੱਡੀਆਂ ਦਾ, ਹਾਂ, ਸਾਰੇ ਗੱਡੀਆਂ ਸਾਰੇ ਸਾਰੇ ਸਾਰੀ ਗੱਡੀ।
ਕੋਈ ਕੋਈ ਸਮੱਸਿਆ ਏਦਾਂ ਦੀ?
ਮਰਸਰੀ ਮੁਰਸਰੀ ਆਡੀ ਊਡੀ ਸਾਰੇ ਦੇ ਕਰਦੇ ਆ।
ਓਡੀ ਦਾ ਵੀ ਹੁੰਦਾ, ਮਰਸਰੀ, ਵੋਕਸਵੈਗਨ,
ਆਡੀ ਦਾ ਵੀ ਕਰਦੇ। ਬਾਕਸ ਵੈਗਨ ਸਾਰੇ ਗੱਡੀ ਦੇ ਕਰਦੇ ਆ।
ਕਹਿਣ ਦਾ ਮਤਲਬ ਹਰ ਗੱਡੀ ਦਾ ਕੰਮ ਪੂਰੀ ਤਸੱਲੀ ਬਖਸ਼ ਕੀਤਾ ਜਾਂਦਾ।
ਹਰ ਗੱਡੀ ਦਾ, ਹਾਂਜੀ। ਤਸੱਲੀ ਤਸੱਲੀ ਬਖਸ਼।
ਕੋਈ ਹੋਰ ਏਦਾਂ ਦਾ ਕੋਈ ਪ੍ਰੋਬਲਮ ਆ ਜੇ ਤਾਂ ਕਦੋਂ ਮਰਜ਼ੀ ਆ ਸਕਦਾ।
ਕੋਈ ਕੋਈ ਚੱਕਰ ਨਹੀਂ, ਅੱਧੀ ਰਾਤ ਵੀ ਆਵਾਂਗੇ।
ਅਤੇ ਜਿਹੜਾ ਨੰਬਰ ਤੁਸੀਂ ਪਾਇਆ, ਆਹ ਜਿਹੜਾ ਨੰਬਰ ਪਾਇਆ ਹੋਇਆ ਚੱਲਦਾ ਜਦੋਂ ਮਰਜ਼ੀ ਲਓ।
ਹਾਂਜੀ ਹਾਂਜੀ, ਚੱਲਦਾ ਚੱਲਦਾ, ਕਦੋਂ ਮਰਜ਼ੀ ਲਾਓ।
ਚਲੋ, ਤੇ ਇਹ ਜਿਹੜਾ ਬਾਈ ਨਾਲ ਆਪਾਂ ਤੁਹਾਨੂੰ ਗੱਲ ਕਰਾਈ ਹੈ, ਜਦੋਂ ਮਰਜ਼ੀ ਕਹਿੰਦੇ ਬਾਈ ਕਾਲ ਕਰੋ, ਨੰਬਰ ਲੱਗਿਆ ਹੋਇਆ ਹੈਗਾ, ਠੀਕ ਹੈ। ਤਿਹੱਤਰ ਪੰਜ ਸੌ ਚੁਰੰਜਾ ਬਾਈ, ਪੂਰਾ ਨੰਬਰ ਕੀ ਹੈ? ਤਿਹੱਤਰ ਪੰਜ ਚੁਰੰਜਾ ਪੰਤਾਲੀ ਅੱਠ ਸੌ ਦਸ, ਤਿਹੱਤਰ ਪੰਜ ਸੌ ਚੁਰੰਜਾ ਪੰਤਾਲੀ ਅੱਠ ਸੌ ਦਸ। ਬਾਈ ਕਿੰਨੇ ਬੰਦੇ ਆ ਤੁਹਾਡੇ ਹੋਰ ਬੰਦੇ ਮ- ਤੋਂ ਵਾਸ਼ਿੰਗ ਵਾਲੇ ਸਾਰੇ ਬੰਦੇ ਹੈਗੇ ਪੂਰੇ? ਹਾਂਜੀ, ਚਾਰ ਬੰਦੇ ਬਾਈ ਕੰਮ ਕਰਨ ਵਾਲੇ ਆ।
ਚਾਰ।
ਜਿਹੜਾ ਮੁੱਖ ਹੈੱਡ ਮਿਸਤਰੀ ਆ ਬਾਈ, ਤੁਸੀਂ ਹੋ ਹੈੱਡ ਮਿਸਤਰੀ ਕਿ ਹੋਰ ਵੀ ਆ?
ਹਾਂਜੀ ਹਾਂਜੀ ਹਾਂਜੀ, ਮੈਂ ਹੀ ਹੈਗਾ।
ਤੁਸੀਂ ਹੈੱਡ ਹੋ?
ਹਾਂਜੀ
ਹਾਂ ਬਾਈ, ਹੈੱਡ ਮਿਸਤਰੀ ਆਪ ਹੈਗਾ ਤੇ ਨਾਲ ਤਿੰਨ ਮੁੰਡੇ ਹੋਰ ਨੇ। ਵਾਸ਼ਿੰਗ ਦਾ ਕੰਮ ਟੋਟਲ A to Z ਆ। ਹੁਣ ਤੁਹਾਨੂੰ ਕੰਮ ਬਾਈ ਕੋਲੇ ਸਮਾਨ ਵੀ ਬਹੁਤ ਸਾਰਾ, ਬਾਈ ਸਮਾਨ ਸਮੂਨ ਵੀ ਥੋੜਾ ਬਹੁਤਾ ਜਿਹੜਾ ਪਿਆ ਹੁੰਦਾ ਮਿਲ ਜਾਂਦਾ ਹੋਣਾ ਗੱਡੀਆਂ ਦਾ।
ਹਾਂਜੀ ਹਾਂਜੀ, ਸਾਰਾ ਕੁਛ, ਸਾਰਾ ਕੁਛ।
ਅੱਛਾ, ਜਿਹੜਾ ਸਮਾਨ ਮਤਲਬ ਕੋਈ ਤੇਲ ਵਗੈਰਾ ਜਾਂ ਕੋਈ ਹੋਰ ਪਾਰਟਸ ਆਪਣੇ ਕੋਲ ਹੀ ਪਾਉਣੇ ਆ?
ਸਾਰਾ ਕੁਛ ਆਪਣੇ ਲੋਕਾਂ ਨੇ।
ਅੱਛਾ, ਲਓ ਬਾਈ ਹੋਰ ਵੀ ਵਧੀਆ ਗੱਲ ਹੋ ਗਈ। ਲੈ ਜਿਹੜਾ ਵੀ ਕਹਿੰਦੇ ਕੋਈ ਸਮਾਨ ਨਹੀਂ ਜਿਵੇਂ ਹੁਣ ਆਹ ਉਹਨਾਂ ਕੋਲੇ ਕੋਈ ਪੁਰਾਣਾ ਸਮਾਨ ਵੀ ਹੁੰਦਾ ਕਈ ਵਾਰੀ ਇਦਾਂ ਦਾ ਚੱਲਿਆ ਹੋਇਆ ਹਨਾ, ਉਹ ਪਾਣਾ ਤਾਂ ਉਹ ਸਮਾਨ ਵੀ ਤੁਹਾਨੂੰ ਸਾਰਾ ਮਿਲ ਜੂਗਾ। ਕੋਈ ਵੀਲ ਕੱਪ ਨੇ ਇਦਾਂ ਦੇ ਆਹ ਚੜੇ ਹੋਏ, ਉਹ ਵੀ ਸਾਨੂੰ ਸਾਰੇ ਮਿਲ ਜਾਣਗੇ। ਮੈਨੂੰ ਸਭ ਤੋਂ ਬਈ ਵਧੀਆ ਗੱਲ ਇੱਥੇ ਕੀ ਲੱਗੀ ਨਾ, ਆਹ ਤੁਸੀਂ ਆਹ ਮਸ਼ੀਨ ਦੇਖ ਰਹੇ ਹੋ। ਲੈ ਇਹ ਇਹ ਮਸ਼ੀਨ ਬਾਈ ਨੇ ਮੈਂ ਪੁੱਛਿਆ ਸੀ ਬਾਈ ਮਸ਼ੀਨ ਇਹ ਕਿਤੇ ਹੋਰ ਵੀ ਲੱਗੀ ਇਦਾਂ ਦੀ?
ਨਹੀਂ, ਲਹਿਰੇ ਲੱਗੀ ਹੈ।
ਲਹਿਰੇ ਕਲੇ ਤੇਰੇ ਕੋਲ ਹੀ ਹੈ। ਲੈ ਆਹ ਗੱਲ ਬਾਈ ਸਭ ਤੋਂ ਵੱਖਰੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿਉਂਕਿ ਨਾ ਅਸੀਂ ਗੇੜੇ ਗੂੜੇ ਦਿੱਤੇ ਹੋਏ ਆ ਸਾਰੇ ਇੱਥੇ। ਇਹ ਪਹਿਲਾ ਮਿਸਤਰੀ ਹੈ ਬਾਈ ਜਿਹਦੇ ਕੋਲ ਇਹ ਮਸ਼ੀਨ ਲੱਗੀ ਹੋਈ ਆ। ਇਹ ਮਸ਼ੀਨ ਦੇ ਨਾਲ ਪੂਰੀ ਦੀ ਪੂਰੀ ਗੱਡੀ ਉੱਪਰ ਚੱਕੀ ਜਾਂਦੀ ਆ, ਤੁਸੀਂ ਦੇਖ ਸਕਦੇ ਹੋ। ਉਹ ਕਹਿੰਦੇ ਛੱਤ ਨਾਲ ਟੰਗੀ ਪਈ ਆ ਹਨਾ ਗੱਡੀ। ਕੁਛ ਮਰਜ਼ੀ ਅ, ਸ਼ੌਕਰਾਂ ਦਾ ਕੰਮ ਹੈ, ਕੋਈ ਨੀਚੋਂ ਬੋਡੀ ਦਾ ਕੰਮ ਹੈ, ਕੋਈ ਵੀ ਪੂਰਾ ਤਸੱਲੀ ਬਖਸ਼ ਕੰਮ ਕੀਤਾ। ਹੁਣ ਬੜੇ ਆਰਾਮ ਨਾਲ ਬਾਈ ਦੇਖੋ ਖੜੇ ਕੰਮ ਕਰੀ ਜਾਂਦੇ ਆ, ਕੋਈ ਦਿੱਕਤ ਵਾਲੀ ਕੋਈ ਸਮੱਸਿਆ ਵਾਲੀ ਗੱਲ ਨਹੀਂ, ਕੋਈ ਇਹ ਨਹੀਂ ਹੈਗੀ ਕੋਈ ਕਮੀ ਪੇਸ਼ੀ ਰਹਿ ਜੂ ਕੰਮ ਦੇ ਵਿੱਚ, ਹਨਾ। ਕਿਉਂ ਕਈ ਵਾਰੀ ਨਾ ਜਦੋਂ ਲਮਕ ਲੁਮਕ ਕੇ ਥੱਲੇ ਪੈ ਕੇ ਅਸੀਂ ਦੇਖਿਆ ਪਹਿਲਾਂ ਸਟਾਰਟਿੰਗ 'ਚ ਬਹੁਤ ਸਾਰੇ ਮਿਸਤਰੀਆਂ ਕੋਲੇ, ਉਹ ਵਿਚਾਰੇ ਥੱਲੇ ਲੰਮੇ ਪਏ ਹੁੰਦੇ ਆ, ਲੰਮੇ ਪੈ ਪੂ ਕੇ ਮਸਾਂ ਕੰਮ ਕਰੀਦਾ। ਕਈ ਵਾਰੀ ਵਿੱਚ ਕੋਈ ਕਮੀ ਪੇਸ਼ੀ ਰਹਿ ਵੀ ਜਾ ਸਕਦੀ ਹੁੰਦੀ ਹੈ ਨਾ, ਆਪਾਂ ਕਹਿ ਸਕਦੇ ਹਾਂ। ਆਪਾਂ ਇਹ ਨਹੀਂ ਕਹਿੰਦੇ ਕਿ ਉਹ ਕੰਮ ਵਧੀਆ ਨਹੀਂ ਕਰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਜੇ ਆਪਾਂ ਮਸ਼ੀਨ ਦੀ ਗੱਲ ਕਰੀਏ ਤਾਂ ਬਾਹਲੀ ਵਧੀਆ। ਤਾਂ ਇਹ ਲਹਿਰੇ ਗਾਗੇ ਦੇ ਵਿੱਚ ਪਾਤੜਾਂ ਰੋਡ ਆ ਬਾਈ ਨਾ, ਪਾਤੜਾਂ ਰੋਡ ਦੇ ਉੱਤੇ ਇਹ ਦੁਕਾਨ ਆ ਗਈ। ਸਾਹਮਣੇ ਉਹ ਸਾਹਮਣੇ ਤੁਸੀਂ ਸਤੀਸ਼ ਦੀ ਡੈਰੀ ਦੇਖ ਰਹੇ ਹੋ, ਸਤੀਸ਼ ਦੀ ਡੈਰੀ ਦੇ ਬਿਲਕੁਲ ਸਾਹਮਣੇ ਦੁਕਾਨ ਆ ਬਾਈ ਦੀ, ਬੱਬੂ ਮੋਟਰ ਗੈਰਜ ਨਾਮ ਹੈ। ਆਹ ਤੁਹਾਨੂੰ ਆਲੇ ਦੁਆਲਾ ਦਿਖਾ ਵੀ ਦਿੰਦਾ, ਸਫੈਦੇ ਵੱਡੇ ਵੱਡੇ ਲੱਗੇ ਹੋਏ ਆ, ਉੱਥੋਂ ਨੂੰ ਆਪਣੇ ਪਤਾ ਲੱਗ ਜੂਗਾ। ਤੇ ਲਹਿਰੇ ਗਾਗੇ ਤੋਂ ਜਦੋਂ ਆਪਾਂ ਪਾਤੜਾਂ ਨੂੰ ਰੋਡ ਮੁੜਦੇ ਆ ਤਾਂ ਪਾਤੜਾਂ ਨੂੰ ਰੋਡ ਮੁੜਨ ਸਾਰ ਬਾਈ ਦੀ ਦੁਕਾਨ ਆ ਗਈ। ਤੇ ਜਦੋਂ ਮਰਜ਼ੀ ਬਾਈ ਨੂੰ ਫੋਨ ਕਰੋ ਬਾਈ, ਕੰਮ ਬਹੁਤ ਤਸੱਲੀ ਬਖਸ਼ ਕੀਤਾ ਜਾਂਦਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਮੈਂ ਖੁਦ ਲਗਭਗ ਮੈਨੂੰ ਬਾਈ ਤਿੰਨ ਸਾਲ ਹੋ ਗਏ ਬਾਈ ਕੋਲੇ ਕੰਮ ਕਰਾਉਂਦੇ ਨੂੰ, ਹਨਾ। ਜਦੋਂ ਵੀ ਇਹ ਨਹੀਂ ਹੈ ਕੋਈ ਫਲਟ ਪਈ ਰਹਿੰਦਾ ਹੈਗਾ, ਸਿਰਫ ਸਰਵਿਸ ਕਰਦੇ ਆ, ਸਿਰਫ ਬਾਈ ਸਰਵਿਸ ਕਰਾਉਂਦਾ। ਤੇ ਦੂਜੀ ਗੱਲ ਇਹ ਹੈ ਜ਼ਿੰਮੇਵਾਰੀ ਕਈ ਵਾਰੀ ਆਪਾਂ ਨਾ ਭੁੱਲ ਜਾਂਦੇ ਹੁੰਦੇ ਆ। ਮੈਂ ਬਾਈ ਨੂੰ ਆਖਿਆ ਬਾਈ ਮੈਂ ਤਾਂ ਭੁੱਲ ਗਿਆ ਯਾਰ ਗੱਡੀ ਕਿੰਨੀ ਚੱਲ ਗਈ ਤੇ ਕਦੋਂ ਸਰਵਿਸ ਕਰਾਉਣੀ ਆ। ਬਾਈ ਕਹਿੰਦਾ ਸਾਡਾ ਇਹ ਪਹਿਲੀ ਪ੍ਰਬੰਧ ਕੀਤਾ ਹੋਇਆ ਹੁੰਦਾ। ਮੈਂ ਬਾਈ ਕਿਵੇਂ? ਕਹਿੰਦਾ ਸ਼ੀਸ਼ੇ ਦਾ ਜਿਹੜਾ ਉੱਪਰਲਾ ਨਹੀਂ ਹੁੰਦਾ ਆਪਣੇ, ਉਹ ਸ਼ੀਸ਼ੇ ਦੇ ਵਿੱਚ ਲੱਗਿਆ ਹੁੰਦਾ ਮੂਹਰਲੇ ਸ਼ੀਸ਼ੇ ਤੇ, ਉਹਦੇ ਪਿਛਲੇ ਪਾਸੇ ਆਪਣੀ ਚਿੱਠੀ ਲਾਉਂਦੇ ਆ ਲਿਖ ਕੇ, ਕਿਹੜੀ ਚੀਜ਼ ਬਦਲੀ ਆ, ਫਿਲਟਰ ਬਦਲਿਆ ਨਹੀਂ ਬਦਲਿਆ, ਕਿਹੜੀ ਚੀਜ਼ ਨਵੀਂ ਪਾਈ ਆ, ਕਿਹੜੀ ਨਹੀਂ ਪਾਈ, ਓਇਲ ਕਿਹੜਾ ਪਾਇਆ, ਕਿੰਨਾ ਪਾਇਆ। ਕਹਿਣ ਦਾ ਮਤਲਬ A to Z ਜਾਣਕਾਰੀ ਨਾ ਬਾਈ ਆਪਣੇ ਕਾਪੀ ਦੇ ਉੱਪਰ ਵੀ ਲਿਖਦੇ ਆ ਤੇ ਨਾਲ ਦੀ ਨਾਲ ਤੁਹਾਡੇ ਇੱਕ ਰਸੀਦ ਜਿਹੀ ਲਾ ਦਿੰਦੇ ਆ ਬਾਈ, ਤਾਂ ਕਿ ਆਪਾਂ ਨੂੰ ਬਿਲਕੁਲ ਟੈਨਸ਼ਨ ਨਹੀਂ ਰਹਿੰਦੀ ਹੈਗੀ ਕਿ ਸਾਨੂੰ ਕਿਹੜਾ ਸਮਾਨ ਪਾਉਣਾ, ਕਿਹੜਾ ਰਹਿ ਗਿਆ ਜਾਂ ਮੈਂ ਕੀ ਪਾਇਆ ਸੀ ਪਹਿਲਾਂ, ਸਰਵਿਸ ਕਿਸ ਹਿਸਾਬ ਨਾਲ ਹੋਈ ਆ। ਕਹਿਣ ਦਾ ਮਤਲਬ ਇੰਨਾ ਤਸੱਲੀ ਬਖਸ਼ ਕੰਮ ਆ। ਹੁਣ ਤੁਸੀਂ ਆਹ ਗੱਡੀ ਦੇਖ ਸਕਦੇ ਹੋ ਇੱਕ, ਇਹ ਪੂਰੀ ਦੀ ਪੂਰੀ ਗੱਡੀ ਪੱਟੀ ਹੋਈ ਹੈ ਸਾਰਾ, ਹਨਾ। ਇਹ ਖੋਲ ਕੇ ਕੰਮ ਕੰਮ ਕੀਤਾ ਜਾ ਰਿਹਾ ਗੱਡੀ ਦਾ। ਹੁਣ ਇਹ ਗੱਡੀ ਦੇ ਸੀਟਾਂ ਵੀ ਬਾਹਰ ਕੱਢ ਕੇ ਸਾਰਾ ਜਿਹੜਾ ਉਹਦਾ ਲੈਦਰ ਆ ਨੀਚੇ ਵਾਲਾ ਸਾਰਾ ਪੱਟਿਆ ਹੋਇਆ ਬਾਈਆਂ ਨੇ। ਮੈਂ ਉਹਨਾਂ ਨੂੰ ਆਖਿਆ ਬਾਈ ਇਹ ਸਾਰਾ ਸਮਾਨ ਧੋਣ ਦੀ ਐਵੇਂ ਕੀ ਕਰਨ ਦੀ ਲੋੜ ਆ? ਬਾਈ ਨੇ ਦੱਸਿਆ, ਕਹਿੰਦੇ ਬਾਈ ਆਹ ਗੱਡੀ ਹੈਗੀ, ਇਹਦਾ ਸਾਰਾ ਸਮਾਨ ਅੰਦਰੋਂ ਆਹ ਪੱਟਿਆ ਹੋਇਆ ਇਹਨਾਂ ਨੇ, ਪੱਟ ਕੇ ਚੰਗੀ ਤਰੀਕੇ ਨਾਲ ਕੱਲੀ ਕੱਲੀ ਚੀਜ਼ ਵਾਸ਼ ਕਰਕੇ ਨਾ ਆਹ ਅੰਦਰੋਂ ਤੁਸੀਂ ਦੇਖ ਸਕਦੇ ਹੋ ਗੱਡੀ। ਮੈਂ ਕਹਿੰਦਾ ਨਟ ਨਟ ਖੋਲ ਕੇ ਨਾ ਸਾਰਾ ਐਦਾਂ ਸਾਫ਼ ਕੀਤਾ ਪਿਆ ਬਾਈ। ਆਹ ਤੁਸੀਂ ਦੇਖ ਸਕਦੇ ਹੋ ਚੰਗੇ ਤਰੀਕੇ ਦੇ ਨਾਲ। ਆਹ ਲਓ, ਇਹ ਸਾਰੀ ਗੱਡੀ ਖੋਲੀ ਹੋਈ ਹੈ। ਤੁਸੀਂ ਆਪਣੀ ਗੱਡੀ ਦਾ A to Z ਕੰਮ ਕਰਾਉਣਾ ਚਾਹੁੰਦੇ ਹੋ ਤਾਂ ਬਾਈ ਦੇ ਨਾਲ ਡੈਂਟਿੰਗ ਪੇਂਟਿੰਗ ਵਾਲਾ ਵੀ ਦੇਖੋ ਬਿਲਕੁਲ ਨਾਲ ਹੀ ਆ, ਦੂਜੇ ਪਾਸੇ ਉਹ ਸਾਹਮਣੇ ਦਿਖਾ ਰਿਹਾ। ਇਹਨਾਂ ਦੇ ਮਿੱਤਰ ਪਿਆਰੇ ਨੇ, ਉਹ ਡੈਂਟਿੰਗ ਪੇਂਟਿੰਗ ਦਾ ਕੰਮ ਵੀ ਨਾਲ ਦੀ ਨਾਲ ਕਰਦੇ। ਜਿਵੇਂ ਹੁਣ ਆਹ ਟੱਚਿੰਗ ਫਚਿੰਗ ਗੱਡੀਆਂ ਇੱਦਾਂ ਮਾੜੇ ਮੋਟੀਆਂ ਹੋ ਜਾਂਦੀਆਂ ਨੇ, ਹਨਾ, ਜਿਵੇਂ ਖਾਸ ਕਰਕੇ ਥੋੜ੍ਹੀ ਬਹੁਤੀ ਲੱਗ ਜਾਂਦੀਆਂ ਗੱਡੀਆਂ, ਤਾਂ ਨਾਲ ਦੀ ਨਾਲ ਤੁਹਾਡਾ ਕੰਮ ਮਿੰਟਾਂ ਸਕਿੰਟਾਂ 'ਚ ਇੱਥੇ ਉਹ ਵੀ ਹੋ ਜਾਣਾ। ਕਹਿਣ ਦਾ ਮਤਲਬ ਤੁਹਾਡਾ ਕੰਮ ਇੱਕ ਜਗ੍ਹਾ 'ਤੇ ਹੀ ਸਾਰਾ ਕੰਮ ਹੋ ਜਾਊਗਾ। ਹੁਣ ਆਹ ਗੱਡੀ ਹੈ ਜਿਵੇਂ ਲੱਗੀ ਹੋਈ ਹੈ ਇੱਦਾਂ ਨਾ ਖਰਾਬ ਆ, ਪੂਰਾ ਇੰਜਣ ਸਹੀ ਕਰਨਾ ਬਾਈ। ਇੰਜਣ ਉਂਜਣ ਸਭ ਗੱਡੀਆਂ ਦੇ ਜਿਹੜੀ ਮਰਜ਼ੀ ਆ, ਫੋਰਚੂਨਰ ਆ, ਆਡੀ ਆ, ਬਾਈ ਨੇ ਜਿਵੇਂ ਪਹਿਲਾਂ ਦੱਸੀ ਆ।
ਹਨਾ, ਬਾਕਸ ਵੈਗਨ ਹੋ ਗਿਆ, ਜਿਹੜੀ ਮਰਜ਼ੀ ਕੰਪਨੀ ਦੀ ਗੱਡੀ ਲਿਆਓ ਬਾਈ ਕਹਿੰਦਾ ਕੰਮ ਸਾਰੀਆਂ ਦਾ ਤਸੱਲੀ ਬਖਸ਼ ਹੋਊਗਾ, ਇਦਾਂ ਦੀ ਗੱਲ ਨਹੀਂ। ਹੁਣ ਬਾਈ ਬਾਈ ਪਹਿਲਾਂ ਸਾਡੇ ਕੋਲੇ, ਮੈਂ ਆਪਣਾ ਮਿੱਤਰ ਪਿਆਰਾ ਉਹ ਬੈਠਾ ਬਾਈ, ਉਹਦੇ ਕੋਲੇ ਸਕੌਡਾ ਗੱਡੀ ਹੁੰਦੀ ਸੀ। ਸਾਨੂੰ ਨਾ ਸਕੌਡਾ ਗੱਡੀ ਮਾਨਸਾ ਲੈ ਆਉਣੀ ਪੈਂਦੀ ਜਾਂ ਫਿਰ ਸਿੱਧੀ ਪਟਿਆਲੇ ਲੈ ਆਉਣੀ ਪੈਂਦੀ। ਜੇ ਉਹਦਾ ਕੋਈ ਸਮਾਨ ਲੈਣਾ ਪੈਂਦਾ ਜਾਂ ਬੜਿਆਲ ਜਾਣਾ ਪੈਂਦਾ ਸੀ, ਜਾਂ ਫਿਰ ਬਾਈ ਆਪਾਂ ਕਿੱਥੋਂ ਲਿਆਉਂਦੇ ਸੀ?